ਅੱਜ ਦੁਨੀਆ ਨੂੰ ਗਲਤ ਕੰਮ ਕਰਨ ਵਾਲਿਆਂ ਤੋਂ ਪੀੜ ਨਹੀਂ ਹੁੰਦੀ। ਸੋਚੋ, ਅੱਜ ਥਾਂ ਥਾਂ ਤੇ ਠੇਕੇ ਖੁੱਲਦੇ ਆ। ਠੇਕੇ ਖੁੱਲਣ ਤੋਂ ਦੁਨੀਆ ਨੂੰ ਕੋਈ ਤੰਗੀ ਨਹੀਂ ਆ, ਪਰੇਸ਼ਾਨੀ ਨਹੀਂ ਆ। ਕੋਈ ਸਟ੍ਰਾਈਕ ਨਹੀਂ ਕੀਤੀ ਜਾ ਰਹੀ, ਕੋਈ ਧਰਨੇ ਉਹਨਾਂ ਦੇ ਖਿਲਾਫ ਚ ਨਹੀਂ ਦਿੱਤੇ ਜਾ ਰਹੇ। ਤੰਗੀ ਕਿਹਨਾਂ ਤੋਂ ਹੋ ਰਹੀ ਆ? ਹਾਏ ਹਾਏ, ਚਰਚਾਂ ਵਾਲੇ ਪ੍ਰਾਰਥਨਾ ਕਰ ਕਰਕੇ ਲੋਕਾਂ ਨੂੰ ਨਸ਼ਿਆਂ ਤੋਂ ਆਜ਼ਾਦ ਕਰੀ ਜਾਂਦੇ, ਢਿੱਡ ਦੁਖਦੇ ਆ ਇਹਨਾਂ ਦੇ। ਤੰਗੀ ਦੇਖੋ ਕਿਹੜੀ ਗੱਲ ਤੋਂ। ਅੱਜ ਜਦੋਂ ਟੈਲੀਵਿਜ਼ਨ ਦੇ ਵਿੱਚ ਧੀਆਂ ਭੈਣਾਂ ਦੇ ਸਾਹਮਣੇ ਐਡ ਚੱਲਦੀ ਆ, ਵਸ਼ੀਕਰਨ ਕਰਾ ਲਓ, ਮਨ ਚਾਹਿਆ ਪ੍ਰੇਮ ਪਾ ਲਓ, 11 ਘੰਟਿਆਂ ਵਿੱਚ ਇਲਾਜ ਕਰਾ ਲਓ, ਅੱਜ ਕਿਸੇ ਦਾ ਢਿੱਡ ਨਹੀਂ ਦੁਖਦਾ। ਕੋਈ ਨਹੀਂ ਕਹਿੰਦਾ ਵੀ ਇਹ ਦੁਕਾਨਾਂ ਬੰਦ ਕਰੋ। ਤੇ ਹਾਏ ਹਾਏ ਚਰਚਾਂ ਵਿੱਚ ਕਹਿੰਦੇ ਜਾਦੂ ਟੋਣੇ ਛੱਡ ਦਿਓ। ਅੱਜ ਇਸ ਗੱਲ ਤੋਂ ਢਿੱਡ ਦੁਖਦੇ, ਇਹ ਧਰਨੇ ਦਿੱਤੇ ਜਾ ਰਹੇ। ਦੇਖੋ ਦੁਨੀਆ ਦਾ ਹਾਲ। ਅੱਜ 3 ਮਹੀਨੇ ਵੀ ਵਿਆਹ ਨਹੀਂ ਕੱਢਦੇ, ਤਲਾਕ ਹੋ ਜਾਂਦੇ ਕੁੜੀਆਂ ਦੇ। ਕਿਹੜੀਆਂ ਗੱਲਾਂ ਤੋਂ? ਪੁਰਾਣੀਆਂ ਗਲਤੀਆਂ ਤੋਂ। ਚਾਹੇ ਉਹ ਮੁੰਡੇ 'ਚ ਨਿਕਲ ਆਉਣ, ਚਾਹੇ ਉਹ ਕੁੜੀ 'ਚ ਨਿਕਲ ਆਉਣ। ਅੱਜ ਆਪਣੇ ਬੱਚਿਆਂ ਨੂੰ ਗਲਤ ਕੱਪੜੇ ਪਾਉਣ ਤੋਂ ਨਹੀਂ ਰੋਕਦੇ, ਪਰ ਹਾਏ ਹਾਏ ਚਰਚ ਵਿੱਚ ਉਹ ਕਹਿੰਦੇ ਆ ਤੁਸੀਂ ਪਵਿੱਤਰਤਾਈ ਵਿੱਚ ਚੱਲੋ, ਇਹਨਾਂ ਨੇ ਨਿਆਣੇ ਸੁਧਾਰ ਦੇਣੇ ਹੋਏ, ਇਹਨਾਂ ਨੂੰ ਕੋਈ ਰੋਕ ਲਓ, ਇਹਨਾਂ ਦੇ ਮੂੰਹ ਬੰਦ ਕਰ ਦਿਓ ਕੋਈ, ਇਹਨਾਂ ਨੇ ਦੁਨੀਆ ਨੂੰ ਬਚਾ ਲੈਣਾ ਉੱਜੜਨ ਤੋਂ, ਇਹਨਾਂ ਦੇ ਖਿਲਾਫ ਧਰਨੇ ਦੇ ਦਿਓ। ਅੱਜ ਪੀੜ ਦੇਖੋ ਕਿਹੜੀਆਂ ਗੱਲਾਂ ਦੀ ਹੋ ਰਹੀ ਹੈ। ਇਹ ਪੀੜ ਨਵੀਂ ਨਹੀਂ ਆ, ਇਹ ਪੀੜਾਂ ਜੱਦੀ ਪੁਸ਼ਤੀ ਲੱਗੀਆਂ, ਅਜੇ ਤੱਕ ਇਹਨਾਂ ਦੀ ਡਿਲੀਵਰੀ ਨਹੀਂ ਹੋਈ। ਪੌਲਸ ਸਿਲਾਸ ਦੇ ਵੇਲੇ ਵੀ ਇਹ ਪੀੜਾਂ ਲੱਗੀਆਂ ਹੋਈਆਂ ਸੀ। ਉਦੋਂ ਵੀ ਉਹਨੇ ਦੁਸ਼ਟ ਆਤਮਾ ਨੂੰ ਕੱਢਿਆ ਤੇ ਉਹ ਲੋਕੀ ਜਿਹੜੇ ਦੁਸ਼ਟ ਆਤਮਾ ਦੇ ਸਿਰ ਤੋਂ ਪੈਸੇ ਕਮਾਉਂਦੇ ਸੀ, ਉਹਨਾਂ ਨੇ ਹਕੂਮਤ ਕੋਲੇ ਜਾ ਕੇ ਕੰਪਲੇਨ ਕੀਤੀ। ਕਹਿੰਦੇ ਪੁੱਠੇ ਕੰਮ ਕਰਦੇ ਜੀ, ਇਹਨਾਂ ਨੂੰ ਫੜ ਕੇ ਅੰਦਰ ਦੇ ਦਿਓ ਔਰ ਕਾਠ ਵਿੱਚ ਇਹਨਾਂ ਦੇ ਪੈਰ ਠੋਕੋ। ਔਰ ਹੋਇਆ ਵੀ ਇਦਾਂ ਹੀ। ਅੱਜ ਵੀ ਅਤਿਆਚਾਰ ਹੋ ਹੀ ਰਿਹਾ ਹੈ, ਪ੍ਰਾਰਥਨਾ ਕਰਨ ਵਾਲਿਆਂ ਨੂੰ ਸਤਾਇਆ ਜਾ ਰਿਹਾ ਹੈ, ਅਤਿਆਚਾਰ ਹੋ ਰਿਹਾ ਆ। ਅੱਜ ਸੱਚ ਨੂੰ ਸਲੀਬ ਉੱਤੇ ਚਾੜਿਆ ਜਾ ਰਿਹਾ। ਔਰ ਅੱਜ ਨਹੀਂ, ਅੱਜ ਤੋਂ 2024 ਸਾਲ ਪਹਿਲਾਂ ਵੀ ਸੱਚ ਨੂੰ ਸਲੀਬ ਉੱਤੇ ਚਾੜਿਆ ਗਿਆ ਸੀ। ਔਰ ਪ੍ਰਭੂ ਯਿਸੂ ਮਸੀਹ ਨੇ ਕਿਹਾ ਸੀ, ਕਹਿੰਦੇ ਜਿਹੜੇ ਹਰੇ ਰੁੱਖ ਨਾਲ ਏਦਾਂ ਕਰਦੇ ਆ, ਸੁੱਕੇ ਨਾਲ ਕੀ ਕਰਨਗੇ? ਔਰ ਕਹਿੰਦਾ ਜਿਨ੍ਹਾਂ ਨੇ ਮੈਨੂੰ ਨਹੀਂ ਬਖਸ਼ਿਆ, ਇਹਨਾਂ ਨੇ ਤੁਹਾਡੇ ਨਾਲ ਵੀ ਇਹੀ ਕੁਛ ਕਰਨਾ। ਜਿਹੜਾ ਆਪਣੀ ਸਲੀਬ ਚੱਕ ਕੇ ਮੇਰੇ ਪਿੱਛੇ ਨਹੀਂ ਚੱਲੂਗਾ, ਮੇਰਾ ਚੇਲਾ ਨਹੀਂ ਹੋ ਸਕਦਾ। ਸਾਨੂੰ ਮੈਂਟਲੀ ਪ੍ਰਪੇਅਰ ਰਹਿਣਾ ਹੈ। ਅੱਜ ਸੱਚ ਨਾਲ ਨਹੀਂ ਲੋਕੀ ਖਲੋਂਦੇ, ਪਵਿੱਤਰਤਾਈ ਨਾਲ ਨਹੀਂ ਖਲੋਂਦੇ, ਅੱਜ ਲੋਕੀ ਝੂਠ ਦੇ ਨਾਲ ਖਲੋਂਦੇ ਆ।
ਤੁਸੀਂ ਸੋਚੋ, ਉਹ ਕਿੰਨੇ ਕੁ ਤੁਹਾਡੇ ਹਮਦਰਦ ਆ ਜਿਨ੍ਹਾਂ ਨੂੰ ਇਸ ਗੱਲ ਦੀ ਤਕਲੀਫ ਆ ਕਿ ਕੋਈ ਤੁਹਾਡੇ ਘਰਾਂ ਦੇ ਵਿੱਚ ਸ਼ਾਂਤੀ ਲਈ ਪ੍ਰਾਰਥਨਾ ਕਰਦਾ ਆ। ਔਰ ਕੁੱਲ ਦੁਨੀਆ ਰੌਲਾ ਪਾ ਰਹੀ ਵੀ ਪਰਮੇਸ਼ਵਰ ਇੱਕ ਆ। ਜੇ ਪਰਮੇਸ਼ਵਰ ਇੱਕ ਆ ਤੇ ਅਸੀਂ ਵੀ ਤਾਂ ਇੱਕੋ ਦੇ ਅੱਗੇ ਹੀ ਪ੍ਰਾਰਥਨਾ ਕਰਦੇ, ਫਿਰ ਖੌਰੂ ਕਾਹਦਾ, ਫਿਰ ਰੌਲਾ ਕਾਹਦਾ? ਅਸੀਂ ਵੀ ਤਾਂ ਪਰਮੇਸ਼ਵਰ ਦੇ ਅੱਗੇ ਹੀ ਪ੍ਰਾਰਥਨਾ ਕਰਦੇ ਆ। ਔਰ ਕੁੱਲ ਦੁਨੀਆ ਵਿੱਚ ਰੌਲਾ ਪਾਇਆ ਜਾ ਰਿਹਾ ਜੀ, ਸਾਰੇ ਲੋਕੀ ਰੱਬ ਦੇ ਬਣਾਏ ਆ। ਕਿਹੜੇ ਰੱਬ ਦੇ? ਜਿਹੜਾ ਇੱਕੋ ਹੀ ਆ। ਤੇ ਜੇ ਉਸੇ ਦੇ ਬਣਾਏ ਆ, ਫਿਰ ਸਾਡੇ ਨਾਲ ਲੱਗਦੀ ਕਾਹਤੇ ਆ? ਤੁਹਾਡੇ ਵਾਲੇ ਨੇ ਹੀ ਬਣਾਇਆ ਸਾਨੂੰ, ਉਸੇ ਨੇ ਹੀ ਬਣਾਇਆ ਨਾ ਜਿਹੜਾ ਇੱਕ ਆ। ਮਸਲਾ ਬਦ ਦਿਮਾਗੀ ਦਾ ਆ, ਮਸਲਾ ਫੇਮਸ ਹੋਣ ਦਾ ਆ। ਇਹ ਜਿੰਨੇ ਡਰਾਮੇ ਹੋ ਰਹੇ ਆ ਨਾ, ਇਹਨਾਂ ਵਿੱਚ ਧਾਰਮਿਕਤਾ ਦੀ ਲੜਾਈ ਕੋਈ ਨਹੀਂ ਹੈਗੀ। ਕੋਈ ਸੱਚਾਈ ਲਈ ਨਹੀਂ ਲੜ ਰਿਹਾ, ਕੋਈ ਇੱਕ ਵੀ ਸੱਚਾਈ ਲਈ ਨਹੀਂ ਲੜ ਰਿਹਾ। ਇਹ ਜਿੰਨਾ ਖੌਰੂ ਅੱਜ ਪੈ ਰਿਹਾ ਆ ਨਾ, ਇਹ ਸਾਰਾ ਪਪੂਲਰ ਹੋਣ ਦਾ, ਫੇਮਸ ਹੋਣ ਦਾ, TRP ਲੈਣ ਦਾ, ਔਰ ਇਹ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਬਸ ਇੱਕ ਖਾਸ ਧਰਮੀ ਜਨ ਦੇ ਤੌਰ ਤੇ ਪੇਸ਼ ਕਰਨ ਦਾ ਹੋ ਰਿਹਾ। ਕੌਣ ਇੱਥੇ ਰੱਬ ਦੇ ਕੰਮਾਂ ਲਈ ਕੌਣ ਲੜ ਰਿਹਾ? ਜਿਹੜੇ ਰੱਬ ਨੂੰ ਮੰਨਦੇ ਆ ਨਾ, ਉਹ ਤਾਂ ਕਿਸੇ ਦੇ ਖਿਲਾਫ ਚ ਮੂੰਹ ਹੀ ਨਹੀਂ ਖੋਲਦੇ, ਕਿਉਂਕਿ ਉਹਨਾਂ ਨੂੰ ਤਾਂ ਸਾਰਿਆਂ ਵਿੱਚ ਉਹੀ ਨਜ਼ਰ ਆ ਰਿਹਾ ਆ। ਉਹਨਾਂ ਨੂੰ ਤਾਂ ਸਿਦਕ ਆ ਗਿਆ ਆ, ਉਹਨਾਂ ਨੂੰ ਸਮਝ ਆ ਗਈ ਆ। ਉਹ ਤਾਂ ਵੈਰੀ ਵੀ ਘਰ ਆਉਂਦਾ ਤੇ ਕਹਿੰਦੇ ਜੀ ਸਾਡੇ ਰੱਬ ਨੇ ਹੁਕਮ ਦਿੱਤਾ, ਇਹਨੂੰ ਪਾਣੀ ਦਾ ਗਲਾਸ ਦਿਓ, ਲਓ ਜੀ ਬੈਠੋ ਜੀ ਪਾਣੀ ਪੀਓ। ਤੇ ਫਿਰ ਲੜਾਈ ਕਿਹੜੇ ਰੱਬ ਦੇ ਲਈ ਲੜ ਰਹੇ ਆ? ਕਿਸੇ ਹੋਰ ਪਲੈਨਟ ਦਾ ਤੇ ਨਹੀਂ ਕੋਈ ਜਿਹਦੇ ਲਈ ਇਹ ਲੜੀ ਜਾਂਦੇ ਆ?